ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜਿਹੜਾ ਅੰਮ੍ਰਿਤਸਰ ਵਾਲਾ ਇੰਟਰਨੈਸ਼ਨਲ ਏਅਰਪੋਰਟ ਆ, ਏਅਰਪੋਰਟ ਦੇ ਬਿਲਕੁਲ ਨਾਲ ਹੀ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਵਾ ਡੇਰਾ ਵਾ, ਜਿਹੜਾ ਲਾਗੇ ਹੋਟਲ ਰੈਡੀਸਨ ਬਲੂ ਜਿਹੜਾ ਕਾਫੀ ਮਸ਼ਹੂਰ ਆ, ਕਾਫੀ ਹੋਟਲ ਆ ਇੱਥੇ ਲਾਗੇ ਜਿਹੜੇ, ਤੇ ਰੈਡੀਸਨ ਬਲੂ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਵਾ ਡੇਰਾ ਵਾ ਬਾਰ-ਬਾਰ। ਤੇ ਏਅਰਪੋਰਟ ਵੀ ਤਕਰੀਬਨ ਇੱਥੋਂ ਕੋਈ ਅੱਧਾ ਪੌਣਾ ਕਿਲੋਮੀਟਰ ਹੀ ਆ ਜਿਹੜਾ। ਹੀਰਾ ਸਿੰਘ ਹੋਣਾ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਨੋਰਮਲ ਰੇਟ 'ਚ ਦੋ ਸੂਈਆਂ ਗਾਵਾਂ, ਦੋਵਾਂ ਦੇ ਮਗਰ ਹੀ ਵੱਛੀਆਂ ਵਾ, ਤੇ ਇੱਕ ਤੁਹਾਨੂੰ ਸੂਈ ਮੱਝ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਜਿਸ ਤਰ੍ਹਾਂ ਕਿ ਵੀਡੀਓ ਹਰ ਕਿਸੇ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ ਵੀ ਜਿੱਥੋਂ ਵੀ ਪਸ਼ੂ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਖੜੋ, ਕਿਸੇ ਦੀ ਗਰੰਟੀ ਤੇ ਨਾ ਰਹੋ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਆਪਣੀ ਦੋ ਟਾਈਮ ਚਵਾਈ ਕਰਕੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਉਹ ਤਾਂ ਵੀਰ ਇੱਦਾਂ ਫਿਰ ਇੱਕ ਤਾਂ ਡੰਗਰ ਇਹਦਾ ਵਿਕ ਜਾਂਦਾ ਸੀ, ਫਿਰ ਉੱਧਰ ਗੋਦਾਮ ਗਦੂਮ ਪਾਉਣੇ ਉੱਧਰ, ਫਿਰ ਮਿਸਤਰੀ ਲੱਗੇ, ਇੱਦਾਂ ਕੰਮ ਧੰਦੇ ਰੁੱਝੇ ਰਹੇ।
ਹਾਂਜੀ ਹਾਂਜੀ ਹਾਂਜੀ।
ਫਿਰ ਕੋਈ ਡੰਗਰ ਦੋ ਤਿੰਨ ਵਜੇ ਨੁਕਸਾਨ ਹੋ ਗਿਆ, ਡੰਗਰ ਬੜਾ ਨੁਕਸਾਨ ਹੋਇਆ, ਡੰਗਰ ਮਰ ਗਏ ਪੰਜ ਛੇ ਹੇਠ ਤੇ ਜੀ ਸਾਉਣ ਦੇ ਮਹੀਨੇ 'ਚ।
ਉਧਰ ਵੀ ਕੁਛ ਰੁੱਝੇ ਰਹੇ ਕਿ ਤੁਸੀਂ ਦੱਸਿਆ ਵਿੱਚ ਨੁਕਸਾਨ ਵੀ ਕਾਫੀ ਹੋ ਗਏ। ਆਹ ਤੁਸੀਂ ਕਹਿੰਦੇ ਪੰਜ ਡੰਗਰ ਜਿਹੜੇ।
ਆਹ ਪੰਜ ਡੰਗਰ ਮਰ ਗਏ, ਮਰ ਨਹੀਂ ਚੁੱਕਿਆ ਗਿਆ ਮੇਰਾ ਥੋੜ੍ਹਾ ਜਿਹਾ।
ਅੱਛਾ
ਉਹ ਫਿਰ ਲਿਆਂਦੇ ਇੱਕ ਡੰਗਰਾ ਵਿਆਹ ਮੈਂ ਹੀ ਕਰਦੀ ਇੱਕ ਇਹ ਹੁਣ ਮੈਂ ਦੱਸਿਆ ਐਸੇ ਪਾਉਂਦੇ ਫਿਰ।
ਅੱਛਾ। ਹੁਣ ਫੇਰ ਤੁਹਾਡਾ ਇਰਾਦਾ ਕਿ ਸ਼ੁਰੂ ਕਰੀਏ ਕੀ ਕੰਮ?
ਆਹ ਕਰੋ ਜਦੋਂ ਤੁਹਾਨੂੰ ਪਤਾ ਫਿਰ ਪੁੱਛ ਪਿਆ ਜਿਹੜਾ ਕੰਮ ਦਾ ਕਰਨਾ ਹੀ ਪੈਂਦਾ ਹਰ।
ਹਾਂਜੀ ਹਾਂਜੀ।
ਇਹ ਹੁਣ ਵੇਖੋ ਕਰਾਂਗੇ ਫਿਰ।
ਬਾਕੀ ਚਲੋ ਘਾਟੇ ਵਾਧੇ ਦੇ ਨਾਲ ਹੀ ਆ ਕਿਤੇ।
ਘਾਟੇ ਵਾਧੇ ਚ ਨਾਲ ਹੀ ਆ, ਪਰਮਾਤਮਾ ਤੰਦਰੁਸਤੀ ਰੱਖੇ ਬੰਦੇ ਦੇ, ਇਹ ਘਾਟੇ ਵਾਧੇ ਨਾਲ ਹੀ ਹੁੰਦੇ ਹਨ।
ਹਾਂਜੀ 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 ਹਾਂਜੀ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਹੀਰਾ ਸਿੰਘ ਜੀ, ਪਿੰਡ ਅਦਲੀ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੂਰਾ ਸਤੱਤਰ ਇੱਕ ਛਿਹੱਤਰ ਅਠਾਈ ਜ਼ੀਰੋ ਅਠੱਤੀ।
ਹਾਂਜੀ, ਠੀਕ ਆ। ਤੇ ਅੱਜ ਦੋ ਮੱਝਾਂ ਤੇ ਦੋ ਗਾਵਾਂ ਹਨਾ?
ਦੋ ਗਾਵਾਂ, ਹਾਂਜੀ। ਇੱਕ ਮੱਝ ਗੱਭਣ ਆ, ਇੱਕ ਮੱਝ ਸੂਈ, ਤੇ ਦੋਵੇਂ ਵਹਿੜਾਂ ਸੂਈਆਂ ਜੀ, ਦੋਵਾਂ ਸੂਈਆਂ।
ਤੇ ਚਲੋ ਪਹਿਲਾਂ ਸ਼ੁਰੂਆਤ। ਹਾਂਜੀ, ਚਲੋ ਫਿਰ ਪਹਿਲਾਂ ਗੱਭਣ ਮੱਝ ਹੀ ਦਿਖਾ ਦਈਏ ਤੇ ਫਿਰ ਸੂਈਆਂ ਤੁਹਾਨੂੰ ਦਿਖਾ ਦਿੰਦੇ। ਕਿੰਨਾ ਖੜਦੀ ਟਾਈਮ ਇਹ?
ਨਹੀਂ ਟਾਈਮ ਲੈ ਜਾਊਗਾ ਦਸ ਕੁ ਦਿਨ, ਦਸ ਤੋਂ ਪੰਦਰਾਂ ਦਿਨ ਇਹ ਸੂਪੂਗੀ।
ਇਹ ਘਰ ਦੀ ਮੱਝ ਆ ਨਾ, ਬਾਕੀ ਲਿਆਂਦੀਆਂ ਵਾ।
ਹਾਂਜੀ, ਘਰ ਦੀ ਹੈ, ਘਰ ਦੀ।
ਕਿੰਨਾ ਕੁ ਦੁੱਧ ਚੋਇਆ ਇਹਦੇ ਕੋਲੋਂ ਤੁਸੀਂ?
ਇਹ ਕੋਈ ਜੀ ਮੈਂ ਦੁੱਧ ਬਾਰਾਂ ਲੀਟਰ ਪਿਆ ਮੱਝ ਨੂੰ।
ਅੱਛਾ, ਚਵਾ ਦਿੰਦੀ ਹੈ ਬਾਰਾਂ ਲੀਟਰ?
ਹਾਂਜੀ, ਸਵਾਦ ਜਵਾਨ ਸੇਵਾ ਉਹਦੇ ਹੁਣ ਤੋਂ ਥੋੜ੍ਹੀ ਟੁੱਟੀ ਲੈ ਲਿੱਸੀ ਹੋ ਗਈ ਦੱਸਾਂ ਮੈਂ ਉੱਧਰ ਮਿਸਤਰੀ ਲੱਗੇ ਰੁੱਝਾ ਰਿਹਾ ਵਾਂ।
ਠੀਕ ਆ ਠੀਕ ਆ
ਹੁਣ ਮੈਂ ਘਿਓ ਕਾ ਦੇਤਾ ਇਹਨੂੰ, ਘਿਓ ਤੇ ਤਿੰਨ ਚਾਰ ਕਿਲੋ ਸੁੱਟਤਾ ਅੰਦਰ।
ਠੀਕ ਆ ਨਾ। ਉਤਰਾ ਸਾਰੇ ਪਸ਼ੂ ਘਰ ਦੇ ਤੁਹਾਡੇ ਲਿੱਸੇ ਹੋਏ ਆ ਥੋੜੇ ਕੁ।
ਹਾਂ ਹਾਂ ਹਾਂ,
ਚਲੋ ਫਿਰ ਤੋਰੀਆਂ ਹੈ ਕਰੀ ਨਾ। ਬਾਕੀ ਦੇ ਨਾ ਜੇ ਦਸ ਕਹਿੰਦੇ ਕਿ ਖੜਦੀ ਹੈ। ਅੱਜ ਲੈ ਆਓ।
ਬਾਕੀ ਅਜੇ ਬਿਲਕੁਲ ਸਵੇਰੇ ਸਵੇਰ ਦਾ ਟਾਈਮ ਹੈ ਤੇ ਜੇ ਵੈਸੇ ਵੀ ਪੂਰੀਆਂ ਰੱਜੀਆਂ ਵੀ ਨਹੀਂ ਆ ਤੇ ਪੂਰੀਆਂ ਨਵਾਈਆਂ ਧਵਾਈਆਂ ਵੀ ਨਹੀਂ ਆ। ਅਜੇ ਦਿਨ ਵੀ ਪੂਰਾ ਪ੍ਰੋਪਰ ਨਹੀਂ ਨਿਕਲਿਆ। ਤੇ ਆ ਇਹਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਦੇਖ ਸਕਦੇ ਜੀ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀ ਜੀ ਇਹ ਮੁੱਲ ਪੰਜਾਹ ਕਰਦੇ ਇਹਦਾ ਤੇ ਦੋ ਛੱਡਾਂਗੇ ਵਿੱਚੋਂ, ਅੜਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੇ, ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਮੌਕੇ ਥੋੜਾ ਬਹੁਤਾ ਮਾਨਤਾਨ ਹੋਊਗਾ, ਮੁੱਲ ਹੀ ਆਪਾਂ ਕੁ ਪਿਆ ਤੁਹਾਨੂੰ ਪਤਾ ਚੰਗੀ ਮੱਝ।
ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਫੋਨ ਜ਼ਰੂਰ ਲਾਵੇ, ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ। ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਸੂਈ ਸਵਾਈ ਆ। ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਬ- ਬੱਚਾ ਵੇਖ ਲਓ ਕਿ ਮਹੀਨੇ ਦਾ ਬੱਚਾ ਹੋਣਾ।
ਹਾਂ, ਮਹੀਨੇ ਦਾ ਲੱਗ ਬੰਨੇ ਕੱਟੀ ਹੈਗੀ ਇਹਦੇ ਮਗਰ ਹਨਾ। ਬੱਚੇ ਆਪਾਂ ਐਂਡ ਤੇ ਜਿਹੜੇ ਵਿਖਾ ਦਿੰਨੇ ਸਾਰੀਆਂ ਦੇ ਇਕੱਠੇ ਹੀ, ਐਂਡ ਤੱਕ ਬੱਚਿਆਂ ਦੀ ਕੋਈ ਵੀਡੀਓ ਜ਼ਰੂਰ ਵੇਖ ਲੇ। ਤੇ ਮਹੀਨੇ ਦੇ ਲਾਗੇ ਜਿਹੜੀ ਚਲੋ ਇਹਦੀ ਕੱਟੀ ਆ, ਤੇ ਦੁੱਧ ਕਿੰਨਾ?
ਦੁੱਧ ਵੀਰ ਜੀ ਥੱਲੇ ਆ, ਦੁੱਧ ਅੱਠ ਹੀ ਆ, ਪਰ ਸੱਤ ਦੇ ਸੱਤ ਦੀ ਗਰੰਟੀ ਚੋਂ ਦਵਾਂਗੇ, ਦੁੱਧ ਅੱਠ ਹੀ ਚਵਾਵਾਂਗੇ।
ਅੱਛਾ ਅੱਛਾ, ਪੱਕਾ ਦੁੱਧ ਜਿਹੜਾ ਸੱਤ ਅੱਠ ਲੀਟਰ ਹੈਗਾ ਵਾ।
ਸੱਤ ਕਿਲੋ ਦੁੱਧ ਪੱਕਾ ਹੋ ਸਕਦਾ ਹੈਗਾ, ਸੱਤ ਅੱਠ ਲੀਟਰ ਪੱਕਾ ਦੁੱਧ।
ਤੋਰੋ ਫਿਰ ਇੱਕ ਵਾਰੀ ਨਾ।
ਦੁੱਧ ਜ਼ਿਆਦਾ ਥੱਲੇ ਇਹਦੇ ਦੁੱਧ ਨਾ ਥੋੜਾ ਤੁਹਾਨੂੰ ਦੱਸਾਂ ਮੈਂ ਕਿ ਬੰਦਾ ਚਲ ਗਿਆ ਮੇਰਾ, ਉਹਦੇ ਕਰਕੇ ਡੰਗਰ ਡੁੰਗਰ ਸਾਂਭੇ ਨੇ, ਉਹ ਮਹੀਨਾ ਡੰਗਰ ਡੁੰਗਰ ਚੰਗੇ ਸਾਂਭਦਾ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ,
ਤੇ ਮੈਂ ਵੀ ਫਿਰ ਮਿਸਤਰੀ ਤੇ ਲੱਗੇ ਰੁੱਝਾ ਰਿਹਾ, ਘਰ ਵੀ ਲੈ ਗਏ।
ਲੈ ਜਾ। ਆ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਦਾ ਤੇ ਥਾਣੇ ਦੇ ਵੀ ਤੁਹਾਨੂੰ ਲਾਗੇ ਦਾ ਦਿਖਾ ਦਈਏ। ਤੇ ਇਹਦਾ ਫਿਰ ਮੁੱਲ?
ਜੀ ਮੁੱਲ ਤੇ ਦਾ ਕਰਦੇ ਪਚਵੰਜਾ, ਇਹ ਪੂਰੇ ਪੰਜਾਹ ਦੀ ਮੱਝ ਦਾਂਗੇ।
ਅੱਛਾ ਅੱਛਾ, ਪੂਰੇ ਪੰਜਾਹ ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾੜ ਕਰ ਦੋਗੇ।
ਹਾਂਜੀ, ਥੋੜੀ ਬਹੁਤ ਛੋਟ ਹੋ ਗਈ, ਥੋੜੀ ਬਹੁਤ ਕਰਦਾ ਛੋਟ।
ਚਲੋ ਕੋਈ ਫੋਨ ਇੱਕ ਵਾਰੀ ਕੋਈ ਲਾਵੇ ਹਨਾ।
ਹਾਂਜੀ ਹਾਂਜੀ।
ਤੇ ਹੁਣ ਆ ਗਈਆਂ ਸੂਈਆਂ ਸਵਾਈਆਂ।
ਆ ਬੈਠ ਪਹਿਲੇ ਚਾਰ ਦੰਦ ਵੱਛੀ ਜੀ,
ਅੱਛਾ, ਪਹਿਲਾ ਸੂਆ ਤੇ ਮੂੰਹ ਚਾਰ ਦਿਨਾਂ ਦੇ, ਮਗਰ ਇਹਦੇ ਵੱਛੀ।
ਇਹਦੇ ਵੱਛੀ ਮੱਝ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਕੋਈ ਹੋ ਗਏ ਵੀਹ ਪੰਜੀ ਦਿਨ ਹੋ ਗਏ ਸੀ ਇਹਨੂੰ।
ਤੋਰਦੀ ਹੈ ਫਿਰ। ਦੁੱਧ ਕਿੰਨਾ ਉਤਰਾ ਤਿਆਰ?
ਦੁੱਧ ਦਸ ਕਿਲੋ ਪੱਕਾ ਤਿਆਰ ਥੱਲੇ ਇਹਦੇ। ਹਾਂ, ਪੱਕ ਪੱਕਾ ਤਿਆਰ।
ਤਿਆਰ ਪੂਰਾ ਦਸ ਲੀਟਰ। ਠੀਕ ਆ। ਮਗਰ ਇਹਦੇ ਵੀ ਵੱਛੀ ਆ। ਮਹੀਨੇ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਸੂਈ ਨੂੰ ਹੋ ਗਿਆ।
ਉਹ ਰਕਾ ਮਾੜਾ ਜਿਹਾ ਕਿਹਾ ਇਹ ਬੁੱਤਾ ਮੱਛੀ ਦਾ।
ਲੈ ਜਾ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਥਣ ਵੀ ਚਲੋ ਚੰਗਾ ਵਾ।
ਫਿਕਸ ਜਿਹਾ ਹਵਾਨਾ ਜਿਹੜਾ ਇਹਦਾ, ਹਾਂ ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ ਇੱਕ ਵਾਰੀ।
ਥਣ ਬੜਾ ਕੱਢਦੀ ਪਸੂਗੇ, ਥਣ ਤਾਂ ਪੂਰਾ ਮੁੱਠੀ ਜਾਂਦਾ ਕਾ ਕੱਢਦੀ ਪਸੂ।
ਠੀਕ ਹੈ ਜੀ। ਤੇ ਥਣ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ
ਮੁੱਲ ਤੇ ਵੀਰ ਜੀ ਇਹਦਾ ਕਰਦੇ ਪੈਂਤੀ
ਪੈਂਤੀ ਹਜ਼ਾਰ। ਤੇ ਜੱਸ ਨੂੰ ਕਿੰਨੇ ਦੀ ਆ?
ਜੱਸ ਨੂੰ ਪੂਰੇ ਤੀਹ ਦਾ।
ਅੱਛਾ, ਪੂਰੇ ਤੀਹ ਦੀ।
ਹਾਂ, ਪੂਰੇ ਤੀਹ ਦਾ।
ਬਾਕੀ ਚਲੋ ਛੋਟ ਛਾੜ ਮੁੱਕ ਤੇ ਹੋ ਜੂਗੀ।
ਥੋੜ੍ਹਾ ਬਹੁਤ ਮੌਲੀ ਮੰਨ ਕੇ ਪਾਉਣਾ, ਕੋਈ ਛੋਟ ਹੀ ਹੋਣੀ ਥੋੜ੍ਹੀ ਬਹੁਤੀ ਮੈਂ।
ਅੱਛਾ,
ਤੁਹਾਨੂੰ ਪਤਾ ਚਾਰ ਦੰਦ ਵੱਛੀ ਆ, ਦਸ ਕਿਲੋ ਦੁੱਧ ਥੱਲੇ।
ਹਾਂਜੀ, ਠੀਕ ਹੈ,
ਤੇ ਤੁਹਾਨੂੰ ਪਤਾ ਫਿਰ ਡੰਗਰ, ਚਲੋ ਮੈਨੂੰ ਤਾਂ ਥੋੜ੍ਹਾ ਭਾਅ ਨਾ ਵੱਜੇ, ਚਲੋ ਮੈਂ ਤਾਂ ਕੋਈ ਥੋੜ੍ਹਾ ਬਹੁਤ ਚਾਹ ਪਾਣੀ ਰੱਖ ਕੇ ਦੇ ਫੜਾਉਂਦਾ ਵਾ।
ਠੀਕ ਹੈ। ਇਹ ਵੀ ਇੱਕ ਕੰਮ ਤੋਰ ਦਾਂਗੇ, ਇੱਕ ਕੰਮ ਤੋਰਨ ਵਾਲੀ ਗੱਲ ਹੀ ਹੈਗੀ ਅੱਜ।
ਉਹ ਤੁਹਾਨੂੰ ਪਤਾ ਅੱਗੇ ਨੁਕਸਾਨ ਹੋਇਆ ਮੇਰਾ, ਅੱਗੇ ਕੰਮ ਫਿਰ ਤੋਰਨਾ ਕਿਉਂਕਿ ਨੁਕਸਾਨ ਨੁਕਸਾਨ ਕਰਕੇ ਨਾ ਅੱਜ ਉਹ ਕੰਮ ਤੋਰਨੇ ਗੱਲ ਵੀ ਨੁਕਸਾਨ ਹੋਇਆ ਕਰਕੇ ਡੰਗਰ। ਚਲੋ ਭਰਾਗਾ,
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਇੱਕ ਐਂਡ ਤੇ ਚੌਥੇ ਨੰਬਰ, ਚੌਥੇ ਨੰਬਰ ਤੇ ਆ ਜਿਹੜੀ।
ਇਹ ਵੀ ਬੜੇ ਰੋਲੇ ਕਰੋ ਲਿਆਂਦੀ ਆ ਗਾਈ ਮੈਂ, ਇਹ ਗਾਈ ਬੜੇ ਰੋਲੇ ਕਰੋ ਲਿਆਂਦੀ ਆ।
ਹਾਂਜੀ,
ਮੈਂ ਕਹਿੰਦਾ ਦਿੱਤਾ ਤੇਲ ਦਾ ਚਾਰਿਆ ਬਣੀ ਬਣੀ ਹੋਈ ਇਹਦੇ, ਇਹ ਵੱਡੀ ਰੋਲੇ ਕਰੋ ਲਿਆਂਦੀ ਵੱਛੀ, ਇਹ ਰੋਲੀਆਂ ਵੱਛੀ ਵੱਛੀ ਬਹੁਤ ਸੋਹਣੀ ਮਗਰ ਇਹਦੇ।
ਅੱਛਾ, ਤੇ ਮਗਰ ਇਹਦੇ ਵੱਛੀ ਆ ਹਨਾ। ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ?
ਇਹ ਕੋਲ ਇਹ ਦੁੱਧ ਦਸਾਂ ਬਾਹਰ ਹੋਊ ਜਾਂ ਦਸ ਹੀ ਗਿਣੋ ਥੱਲੇ ਦੇ ਵੀ,
ਤੇ ਇਹਨਾਂ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਇੰਨਾ ਟਾਈਮ ਲਾ ਲਓ।
ਚਲੋ ਠੀਕ, ਤੋਰੋ ਫਿਰ ਇੱਕ ਵਾਰੀ ਨੂੰ। ਇਹ ਆ ਵੀ ਇਹਦੀ ਸਾਂਭ ਨੀ ਗਾਂ ਦੀ ਹੋਈ ਜਿੰਨੀ ਸਾਂਭ ਹੋਣੀ ਚਾਹੀਦੀ।
ਗਾਂ ਦੀ ਸਾਂਭ ਨਹੀਂ ਕੀਤੀ ਜਾਣੀ, ਗਾਂ ਜਿੱਡੀ ਗਾਂ ਨਾ, ਗਾਂ ਵੀਹ ਲੀਟਰ ਗਾਂ, ਗਾਂ ਦੀ ਮੁੱਲ ਨਹੀਂ ਕਹਿੰਦੇ ਨਾ, ਇਹਦੀ ਗਾਂ ਦਾ ਮੁੱਲ ਨਹੀਂ ਪਾਇਆ ਗਿਆ।
ਹਾਂਜੀ ਹਾਂਜੀ ਹਾਂਜੀ।
ਜਿੱਡੀ ਗਾਂ ਹੈ ਨਾ, ਜਿੱਡੀ ਗਾਂ ਵਾ ਹੈਗੀ ਬੱਚੀ ਵਹਿੜ ਜੇ ਜੇ
ਇਹਦੇ ਮਗਰ ਵੀ ਵੱਛੀ ਆ ਵੀ, ਵੱਛੀ ਇਹਦੀ ਵੀ ਮਹੀਨੇ ਤੋਂ ਬਾਹਰ ਹੀ ਆ ਉਤਰ। ਬੱਚੇ ਆਪਾਂ ਤੁਹਾਨੂੰ ਹੁਣੇ ਦਿਖਾ ਦੇਣੇ ਆ।
ਇਹ ਹੈਗੀ ਵਹਿੜਾ ਜਿਹਦਾ ਮੂੰਹ ਆਉਂਦਾ ਹੈ, ਸੋ ਦੰਦਾਂ 'ਚ ਬਸ ਇਹ ਚੰਗੀ ਹੋਈ ਹੈ। ਸਾਂਭ ਨਹੀਂ ਕੀਤੀ ਜਾਣੀ ਹੈਗੀ।
ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਦੋ ਟਾਈਮ ਕਰਕੇ ਖੜਨੀ।
ਕੋਈ ਜੀ ਦੱਸਿਆ ਜਿੱਦਾਂ ਹੋਊਗਾ ਕੋਈ ਭਾਈ ਖੰਡ ਉਧਰ ਕੇ ਉਧਰ ਕੋ ਹੋ ਜੂ, ਕੋਈ ਏਦਾਂ ਕਰੋ ਬੰਦ ਖਾ ਇਹਨੂੰ ਵੱਧ ਨਹੀਂ ਦੁੱਧ ਕਰੂਗਾ।
ਠੀਕ ਹੈ ਜੀ।
ਤੁਹਾਨੂੰ ਪਤਾ ਇੰਨਾ ਕੁ ਦੁੱਧ ਦਾ ਫਰਕ ਪੈ ਹੀ ਜਾਂਦਾ ਹਨਾ,
ਆਹੋ, ਕਈ ਵਾਰੀ ਪਾਈ ਆ ਕਿ ਅੱਧਾ ਕਿਲੋ ਇੱਧਰ ਉੱਧਰ ਹੋ ਜਾਂਦਾ।
ਉਧਰ ਹੋ ਜਾਂਦਾ ਹਨਾ। ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀ ਸੇਮ ਹੀ ਆ ਜਿਹੜਾ ਤੀ ਉਹ ਲੈ ਉਹ ਲੈ ਲੈ।
ਅੱਛਾ, ਤੀਹ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ। ਠੀਕ ਆ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ।
ਹਾਂਜੀ, ਤਸੱਲੀ ਕਰਕੇ ਖੜੇਗਾ। ਹਾਂ ਹਾਂ, ਸਮਝਾ ਖੜੇ। ਹਾਂਜੀ ਹਾਂਜੀ, ਉਹ ਚਾਰ ਦੰਦ ਵੱਛੀ ਹੈ।
ਤੇ ਬੱਚੇ ਆਪਣੇ ਕੋਈ ਵੇਖ ਲਓ ਪਹਿਲਾਂ ਤੇ ਫਿਰ ਵੀ ਸੌਦਾ ਕਰਿਓ। ਆ ਜਿਹੜਾ ਬੱਚਾ ਮੱਝ ਦਾ ਬੱਚਾ ਆ, ਜਿਹੜੀ ਸੂਈ ਮੱਝ ਆ, ਆਹ ਦੇਖ ਸਕਦੇ ਉਹਦਾ ਬੱਚਾ ਮਗਰ ਕੱਟੀ ਆ ਇਹਦੇ।
ਇਹ ਇਹ ਕੱਟੀ
ਤੇ ਆਹ ਗਾਵਾਂ ਦੇ ਬੱਚੇ ਆ,
ਬੱਚੀਆਂ ਦੋਵੇਂ।
ਦੋਵੇਂ ਵੱਛੀਆਂ ਵਾ, ਮੱਝ ਦੇ ਮਗਰ ਵੀ ਕੱਟੀ ਆ ਤੇ ਇਹ ਵੀ ਦੋਵੇਂ ਵੱਛੀਆਂ ਵਾ ਜਿਹੜੀਆਂ। ਆਪਣੀ ਸਮਝ ਨਾਲ ਲਾ ਲੈ ਕਿ ਕਿੰਨੇ ਕੁ ਦਿਨਾਂ ਦੀਆਂ ਵਾ। ਤੇ ਦੋਵੇਂ ਹੀ ਵੱਛੀਆਂ ਵਾ ਤੇ ਉਹ ਵੀ ਕੱਟੀ ਆ।